ਸੋ ਅਸੀਂ ਹੁਣ ਪਹੁੰਚ ਗਏ ਹਾਂ ਮੋਹਾਲੀ ਦੇ ਏਅਰਪੋਰਟ ਤੇ, ਤੇ ਇੱਥੋਂ ਅੱਜ ਸਾਡੀ ਫਲਾਈਟ ਹੈ ਜੀ ਲਦਾਖ ਦੇ ਸ਼ਹਿਰ ਲੇਹ ਦੇ ਲਈ। ਇੱਕ ਘੰਟੇ ਦੀ ਫਲਾਈਟ ਹੋਊਗੀ ਮੇਰੇ ਖਿਆਲ 'ਚ। ਸਵੇਰ ਦੇ ਦਸ ਵਜੇ ਹੋਏ ਆ, ਨਾਲ ਪਾਲੀ ਬਾਈ ਹੋਣਗੇ। ਤੇ ਮੈਂ ਇਥੋਂ ਪਹਿਲੀ ਵਾਰ ਜ਼ਿੰਦਗੀ 'ਚ ਪਹਿਲੀ ਵਾਰ ਟਰੈਵਲ ਕਰ ਰਿਹਾ ਮੋਹਾਲੀ ਦੇ ਏਅਰਪੋਰਟ ਤੋਂ। ਵੈਸੇ ਤਾਂ ਕਹਿੰਦੇ ਸੁਣਦੇ ਵੀ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ ਹੁਣ ਇਹ ਵੀ, ਬਾਹਰ ਫਲਾਈਟਸ ਜਾਂਦੀ ਹੈ। ਤੇ ਛੱਡਣ ਆਏ ਨੇ ਮੇਰੇ ਮਿੱਤਰ ਜੀ ਇਹ ਬਾਈ ਜੱਸੀ। ਕੀ ਹਾਲ ਚਾਲ? ਅਸੀਂ ਪੰਜਾਬੀ ਯੂਨੀਵਰਸਿਟੀ ਦੇ ਮਿੱਤਰ ਹਾਂ ਜੀ, ਹੋਸਟਲ ਮੇਟ ਆ, ਇੱਕ ਹੋਸਟਲ 'ਚ ਰਹੇ ਹਾਂ। ਤੇ ਹੈ ਹੋਰ ਵਧੀਆ, ਸ਼ੁਕਰੀਆ, ਬਹੁਤ ਸੋਹਣਾ ਰਿਹਾ। ਰਾਤ ਇਹਨਾਂ ਨੇ ਸਾਨੂੰ ਸਵਾ ਕਰੋੜ ਦੇ ਫਲਾਈਟ 'ਚ ਠਹਿਰਾਇਆ। ਤੇ ਨਾਲ ਪਾਲੀ ਬਾਈ ਜਾਣਗੇ ਜੀ ਆਪਣੇ ਤੇ ਸਫ਼ਰ ਦੇ ਕਿੱਥੇ ਕਿੱਥੇ ਜਾਣਾ, ਕੀ ਕੀ ਸਫ਼ਰ ਹੋਊ, ਸਾਰਾ ਤੁਹਾਨੂੰ ਹੁਣ ਅੱਗੇ ਅੱਗੇ ਵਲੌਗ 'ਚ ਐਕਸਪਲੇਨ ਕਰਦੇ ਰਵਾਂਗੇ। ਸ਼ੁਕਰੀਆ ਬਾਈ ਜੀ ਤੁਹਾਡਾ, ਮਿਹਰਬਾਨੀ ਬਹੁਤ ਬਹੁਤ। ਚੰਗਾ ਜੀ, ਜਿੱਦੇ ਆਏ ਉਹਦੇ ਮਿਲਾਂਗੇ। ਠੁਰ ਠੁਰ ਕਰਦੇ ਆਈਏ ਹੁਣ ਛੇਤੀ ਹੈ ਜੀ।
ਕੋਈ ਗੱਲ ਨਹੀਂ, ਤੁਹਾਡੀ ਵੇਟ ਕਰਾਂਗੇ ਅਸੀਂ।
ਲੈ ਵੀ ਸਵੈਗ ਕਹਿੰਦੇ ਐਤਕੀ ਵੱਡੇ ਚੱਕ ਲਏ ਬੈਗ, ਤੇ ਕੋਟ ਕੂਟ ਹੈਵੀ ਨੇ ਥੋੜੇ ਜਿਹੇ ਭਾਰੇ, ਤਾਂ ਕਰਕੇ ਸਮਾਨ ਵਾਹਵਾ ਹੈਗਾ। ਬਾਕੀ ਤਾਂ ਲੇਹ ਉਤਰ ਕੇ ਪਹਿਲੇ ਦਿਨ ਹੀ ਪਤਾ ਲੱਗ ਜੂਗਾ ਵੀ ਸਰਦੀ ਕਿੰਨੀ ਕੁ ਹੋਣ ਵਾਲੀ ਹੈ। ਓਕੇ ਸਰ, ਮਿਲਦੇ ਆ, ਠੀਕ ਹੈ, ਬਾਏ ਬਾਏ। ਲਓ ਜੀ, ਐਤਕੀ ਖੁਸ਼ੀ ਨਾਲ ਨਹੀਂ ਜਾ ਰਹੇ, ਜਿਵੇਂ ਤੁਹਾਨੂੰ ਪਤਾ ਹੀ ਹੈ ਰੈਸਟ ਤੇ ਨੇ, ਤੇ ਦੋ ਮਹੀਨੇ ਦੀ ਰੈਸਟ ਹੈ ਹੁਣ, ਠੀਕ ਹੈ ਹੈ ਤੇ ਨਾਲ ਉਹਨਾਂ ਟਾਈਮ ਆਪਣੇ ਦੋਸਤ ਮਿੱਤਰ ਸਾਥੀ ਹੋਇਆ ਕਰਨਗੇ।
ਹੂੰ।
ਬਾਕੀ ਐ ਨਾ ਜਿਹੜਾ ਐਕਸਟ੍ਰੀਮ ਲੈਵਲ ਤੇ ਕੋਲਡ ਹੈ, ਤਾਂ ਕਰਕੇ ਮੈਂ ਨਾਲ ਲਿਆਉਣਾ ਠੀਕ ਨਹੀਂ ਸਮਝਿਆ। ਠੰਡ ਬਹੁਤ ਜ਼ਿਆਦਾ ਹੋਣੀ ਹੈਗੀ ਜਿਹੜਾ ਅਸੀਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਏਅਰਪੋਰਟ ਜਿਹੜਾ ਇਹ ਬਹੁਤ ਛੋਟਾ ਜੀ ਹੈ ਮੈਨੂੰ ਲੱਗਦਾ, ਪੈਸੇਂਜਰ ਵੀ ਕੋਈ ਜ਼ਿਆਦਾ ਨਹੀਂ ਦਿਖ ਰਹੇ। ਇਹ ਮੇਨ ਐਂਟਰੈਂਸ ਗੇਟ ਹੈ ਇੱਥੋਂ ਦੇ ਏਅਰਪੋਰਟ ਦਾ। ਅੰਦਰ ਇੱਥੇ ਵਲੌਗਿੰਗ ਮੈਨੂੰ ਲੱਗਦਾ ਜ਼ਿਆਦਾ ਅਲਾਊਡ ਨਹੀਂ ਹੋਊ, ਕਿਉਂਕਿ ਇਹ ਡਿਫੈਂਸ ਦਾ ਹੈਗਾ, ਏਅਰ ਫੋਰਸ ਯੂਜ਼ ਕਰਦੀ ਹੈ ਇਹਨੂੰ। ਤੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਚੰਡੀਗੜ੍ਹ, ਅੰਦਰ ਜਾਂਦੇ ਹਾਂ, ਜੇ ਅੰਦਰ ਅਲਾਉ ਹੋਇਆ ਫਿਰ ਕਰਾਂਗੇ, ਦਿਖਾਵਾਂਗੇ ਅੰਦਰੋਂ ਤੁਹਾਨੂੰ ਸਾਰਾ। ਇਹ ਏਅਰਪੋਰਟ ਅੰਦਰਲੇ ਪਾਸਿਓਂ ਜੀ, ਅੰਦਰ ਵੀ ਪੈਸੇਂਜਰ ਯਾਰ ਕਾਫੀ ਨਹੀਂ ਹੈਗੇ, ਮੈਨੂੰ ਲੱਗਦਾ ਫਲਾਈਟ ਤੋਂ ਘੱਟ ਹੀ ਜਾਂਦੀਆਂ ਹੋਣਗੀਆਂ, ਜ਼ਿਆਦਾ ਨਹੀਂ ਜਾਂਦੀਆਂ ਹੋਣਗੀਆਂ। ਤੇ ਸਾਡੀ ਫਲਾਈਟ ਹੈ ਗਿਆਰਾਂ ਪੰਤਾਲੀ ਤੇ, ਕਾਫੀ ਟਾਈਮ ਪਿਆ, ਤਕਰੀਬਨ ਦੋ ਘੰਟਿਆਂ ਵਾਂਗੂ ਪਏ ਆ। ਪੰਜਾਬੀ ਚ ਆ ਰਹੇ ਆ ਜੀ ਸਾਰਾ ਕੁਝ, ਸਵਦੇਸ਼ੀ ਰਵਾਨਗੀਆਂ, ਸਮੇਂ ਤੋਂ ਪਿੱਛੇ, ਗੋਆ, ਲੇਹ, ਪੰਜਾਬ, ਸਾਰਾ ਕੁਝ ਪਾਲੀ ਬਾਈ ਪੰਜਾਬੀ ਚ ਹੈ ਨਾ। ਗੋਆ ਲੇਹ, ਲੇਹ ਵਾਲੀ ਆਪਣੀ ਸਮੇਂ ਤੇ ਹੈਗੀ ਦਸ ਪੈਂਤੀ ਨਹੀਂ।
ਆਹ ਚੀਜ਼ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਇਹਨਾਂ ਨੇ ਪੰਜਾਬੀ ਵੀ ਥੋੜੀ ਜਿਹੀ ਉਹ ਲਿਖ ਰੱਖੀ ਹੈ ਨਾ, ਸਵਦੇਸ਼ੀ ਤਾਂ ਨਹੀਂ ਹੁੰਦਾ, ਸਵਦੇਸ਼ੀ ਉਡਾ ਰਵਾਨਗੀ।
ਆ ਹਿੰਦੀ ਹਿੰਦੀ ਮਿਕਸ ਹੋਈ ਜਾਂਦੇ। ਹਾਂ ਹਾਂ,
ਇਹ ਆਉਣਾ ਸੀਗਾ ਡੋਮੈਸਟਿਕ ਫਲਾਈਟ, ਜਿਵੇਂ ਪੰਜਾਬੀ ਚ ਆਊਗਾ ਘਰੇਲੂ ਉਡਾਣਾ।
ਘਰੇਲੂ ਉਡਾਨਾਂ।
ਹਾਂ, ਘਰੇਲੂ ਉਡਾਣ ਆਊ, ਘਰੇਲੂ ਉਡਾਨ।
ਇਹ ਜਿਹੜੇ ਬੋਰਡ ਬਾਰਡ ਬਣਾਉਣ ਵਾਲੇ ਹੁੰਦੇ ਨੇ ਵਿਚਾਰੇ, ਥੋੜੇ ਜਿਹੇ ਪੰਜਾਬੀ ਚ
ਇਹ ਪੰਜਾਬੀ ਨੇ, ਇਹ ਬਾਹਰੋਂ ਆਉਂਦੇ ਆ ਹੋਰ ਸਟੇਟਾਂ ਤੋਂ, ਤਾਂ ਕਰ ਹਾਂ ਤਾਂ ਹੀ ਉਹਨਾਂ ਨੂੰ ਪਤਾ ਨਹੀਂ ਹੁੰਦਾ।
ਠੇਕੇਦਾਰ ਦਿੱਲੀ ਦੇ ਲੱਗਦੇ ਨੇ ਮੈਨੂੰ। ਸਹੀ ਗੱਲ
ਉਹ ਸਾਹਮਣੇ ਦੇਖੋ ਜੀ, ਐ ਤਾਂ ਪੂਰਾ ਵਧੀਆ ਪੰਜਾਬੀ ਕਲਚਰ ਨੂੰ ਇਹਨਾਂ ਨੇ ਪੇਸ਼ ਕੀਤਾ ਹੋਇਆ ਵੀ ਪੰਜਾਬ ਦਾ ਏਅਰਪੋਰਟ ਹੈ, ਭੰਗੜੇ ਭੁੰਗੜੇ ਪੈਂਦੇ ਹੈ ਤੇ ਸਾਰੇ ਪੰਜਾਬੀ ਲਿਖੀ ਦਿਖਦੀ ਹੈ।
ਯਾਰ ਬੰਦੇ।
ਏਅਰਪੋਰਟ ਬੜਾ ਸੋਹਣਾ ਜੀ, ਨਿੱਕਾ ਪਰ ਵੈਲ ਮੇਨਟੇਨਡ ਹੈ, ਬੜਾ ਸੋਹਣਾ ਬਣਿਆ ਹੋਇਆ। ਅੰਮ੍ਰਿਤਸਰ ਤੋਂ ਨਾ ਮੈਂ ਕਾਫੀ ਵਾਰ ਚੜ੍ਹਿਆ ਤੇ ਅੰਮ੍ਰਿਤਸਰ ਉਤਰਿਆ। ਚੰਡੀਗੜ੍ਹ 'ਚ ਇੱਕ ਵਾਰ ਉਤਰੇ ਸੀ ਪਹਿਲਾਂ ਤੇ, ਪਰ ਚੜ੍ਹ ਅੱਜ ਪਹਿਲੀ ਵਾਰੀ ਹਾਂ। ਤੇ ਉਦੋਂ ਅੰਡੇਮਾਨ ਨਿਕੋਬਾਰ ਤੋਂ ਆਏ ਸੀ, ਦੋ ਹਜ਼ਾਰ ਬਾਈ ਦੀ ਸ਼ਾਇਦ ਗੱਲ ਆ, ਤੇ ਉਦੋਂ ਇਸ ਏਅਰਪੋਰਟ ਤੇ ਉਤਰਿਆ ਸੀਗਾ।
ਸੋਹਣਾ ਏਅਰਪੋਰਟ ਬਣਿਆ।
ਬਹੁਤ ਸੋਹਣਾ ਬਣਿਆ ਹੋਇਆ ਹੈ ਨਾ। ਹੂੰ
ਅੰਤਰਰਾਸ਼ਟਰੀ ਉਡਾਨਾਂ ਉਰੋਂ ਸ਼ੁਰੂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ, ਜਿਵੇਂ ਤਿੰਨ ਕੁ ਉਡਾਨਾਂ ਇੱਥੋਂ ਸ਼ੁਰੂ ਕਰਦੇ ਨੇ, ਇੱਕ ਤਾਂ ਇੰਗਲੈਂਡ ਦੀ ਤੇ ਇੱਕ ਕੈਨੇਡਾ ਦੀ ਤੇ ਇੱਕ ਆਸਟ੍ਰੇਲੀਆ ਦੀ।
ਜਿਵੇਂ ਆਪਾਂ ਨੂੰ ਦਿੱਲੀ ਜਾਣਾ ਪੈਂਦਾ। ਹੂੰ ਹਾਂ, ਆਸਟ੍ਰੇਲੀਆ, ਬਸ ਬੇੜਾ ਪਾਰ ਹੈ।
ਇਹ ਤਿੰਨ ਦੇ ਜਿਹੜਾ ਪਾਰ ਹੈ।
ਤੇ ਹੁਣ ਅਸੀਂ ਲੱਭਦੇ ਹਾਂ ਜੀ ਸਾਡਾ ਚੈੱਕ ਇਨ ਕਾਊਂਟਰ ਕਿੱਥੇ ਹੈਗਾ। ਇੰਡੀਗੋ ਦੀ ਫਲਾਈਟ ਆ ਸਾਡੀ
ਚਹਿਲ ਤੋਂ ਬਾਅਦ ਬਦਲ ਕੇ ਮੈਨੂੰ ਇੱਕ ਚੀਜ਼ ਹੀ ਦੇਖਣ ਦੀ, ਚੀਜ਼ ਤਾਂ ਨਹੀਂ, ਮੈਨੂੰ ਉਹ ਬੀਬੀ ਨਾਲ ਮਿਲਣ ਦਾ ਬੜਾ ਉਹ ਚਾਅ ਹੈਗਾ ਜਿਹਨੇ ਕੰਗਨਾ ਰਣੌਤ ਦੇ ਸਾਹਮਣੇ ਲਾਏ ਸੀਗੇ।
ਇੱਥੇ। ਹਾਂ,
ਜੇ ਇੱਥੇ ਮਿਲ ਸਕਦੇ ਯਾਰ ਮੈਨੂੰ ਜ਼ਰੂਰ ਮਿਲਾਓ ਹਨਾ। ਉਹ ਪੁੱਛਦੇ ਹਾਂ ਬਾਈ ਤੋਂ ਪੁੱਛਦੇ ਹਾਂ।
ਆਹ ਏਅਰਪੋਰਟ ਤੇ ਹੀ ਹੈ ਨਾ। ਸਾਹਮਣੇ ਆ ਗਿਆ ਜੀ ਡਿਊਟੀ ਫ੍ਰੀ, ਤੇ ਸਿਕਿਉਰਿਟੀ ਚੈੱਕ ਇਨ ਸਾਰਾ ਹੋ ਗਿਆ। ਇਹ ਡਿਊਟੀ ਫ੍ਰੀ ਹੈ ਇੱਥੋਂ ਦੇ ਏਅਰਪੋਰਟ ਦਾ। ਤੇ ਸ਼ਾਪਸ ਤਾਂ ਹੋਣੀਆਂ ਹੀ ਹੈ ਨਾ ਬਾਈ।
ਹੂੰ
ਪੰਜਾਬੀ ਨੇ ਕਾਫੀ ਯਾਰ, ਸੂਟ ਸਾਟ ਮਿਲਦੇ ਆ ਦੇਖੋ, ਵਧੀਆ ਆਪਦੀ ਫੁਲਕਾਰੀਆਂ ਮਿਲਦੀਆਂ, ਆਪਦੀ ਪਛਾਣ ਆਪਣੀ। ਬਿਲਕੁਲ ਗੇਟ ਤੇ ਪਹੁੰਚ ਗਿਆ ਤੇ ਫਲਾਈਟ ਦਾ ਹੁਣ ਇੰਤਜ਼ਾਰ ਹੈ, ਹਜੇ ਪੰਤਾਲੀ ਮਿੰਟ ਪਏ ਆ। ਪੈਸੇਂਜਰ ਇੱਥੇ ਸਾਨੂੰ ਜ਼ਿਆਦਾ ਦਿਖ ਨਹੀਂ ਰਹੇ ਕਿਉਂਕਿ ਲਦਾਖ ਨੂੰ ਜ਼ਿਆਦਾ ਸਾਡੇ ਵਰਗੇ ਕਮਲੇ ਜਾਂਦੇ ਆ ਇਹੀ ਰੁੱਤ 'ਚ, ਜਾਂ ਫਿਰ ਬਾਈ ਫੌਜੀ ਵੀਰ ਜਾਂਦੇ ਆ ਜਿਨ੍ਹਾਂ ਦੀ ਮਜਬੂਰੀਆਂ ਡਿਊਟੀਆਂ ਕਰਕੇ ਜਾਣਾ ਪੈਂਦਾ, ਤਾਂ ਹੀ ਕਰਕੇ ਬਾਹਲੇ ਪੈਸੇਂਜਰ ਨਹੀਂ। ਜਹਾਜ਼ ਵੀ ਮੈਨੂੰ ਲੱਗਦਾ ਹੋਪਸੋ ਖਾਲੀ ਹੋਊਗਾ। ਉਹ ਆ ਗਿਆ ਬਈ ਸਾਹਮਣੇ ਆਪਣੇ ਵਾਲਾ ਜਹਾਜ਼। ਜਹਾਜ਼ ਵੀ ਧੁੰਦ ਕਾਰਨ ਲੇਟ ਹੀ ਚੱਲ ਰਿਹਾ ਰੋਡਵੇਜ ਦੀਆਂ ਬੱਸਾਂ ਵਾਂਗੂ, ਤੇ ਹੁਣ ਅੱਗੇ ਲੱਗੂਗਾ ਤੇ ਫਿਰ ਬੈਠਣਾ ਸ਼ੁਰੂ ਕਰਾਂਗੇ। ਲਓ ਜੀ, ਐਂਟਰੀ ਮਿਲ ਗਈ ਆਪਾਂ ਨੂੰ ਫਾਈਨਲੀ। ਗੇਟ ਨੰਬਰ ਤਿੰਨ ਤੋਂ ਜਹਾਜ਼ 'ਚ ਬੈਠਣ ਲੱਗੇ ਆ। ਤੇ ਮੈਨੂੰ ਲੱਗਦਾ ਮੌਸਮ ਬਹੁਤ ਠੰਡਾ ਹੋਊਗਾ ਜਾ ਕੇ ਲੇਹ ਦਾ, ਤੇ ਠੰਡ ਤਾਂ ਅੱਜ ਇੱਥੇ ਵੀ ਇੰਨੀ ਆ, ਧੁੱਪ ਨਹੀਂ ਨਿਕਲੀ ਬਿਲਕੁਲ ਵੀ। ਜਿਹੜਾ ਨਾ ਐਕਸਟ੍ਰੀਮ ਲੈਵਲ ਦੇ ਕੋਲਡ ਆ, ਇਹੀ ਅਸੀਂ ਦੇਖਣ ਜਾ ਰਹੇ ਹਾਂ ਬਸ। ਤੇ ਜਿਵੇਂ ਤੁਹਾਨੂੰ ਦੱਸਿਆ, ਸੁਪਨਾ ਸੀ ਇੱਕ ਵੀ ਵੀ ਕਦੋਂ ਜਾਵਾਂਗੇ ਵੀ ਇੰਨੀ ਠੰਡ ਦੇ ਵਿੱਚ। ਅੱਜ ਫੌਜੀ ਬਾਈ ਮਿਲੇ ਇੱਥੇ ਸਾਨੂੰ ਬੈਠੇ ਬੈਠੇ ਤੇ ਕਹਿੰਦੇ ਯਾਰ, ਕਹਿੰਦੇ ਤੁਸੀਂ ਗਰਮੀਆਂ ਗੁਰਮੀਆਂ ਜਾਣਾ ਸੀ, ਕਿੱਧਰ ਪੰਗਾ ਲਈ ਜਾਂਦੇ ਹੋ? ਮੈਂ ਕਿਹਾ ਇਹੀ ਤਾਂ ਦੇਖਣ ਜਾਣਾ ਹੈਗਾ
ਇਹ ਕੀੜਾ ਸਾਡੇ ਸੱਤ ਅੱਠ ਸਾਲਾਂ ਦਾ ਸੀ ਜਿਹੜਾ ਹੁਣ ਕੱਢਣ ਜਾ ਰਹੇ।
ਕਦੋਂ ਸਾਡੇ। ਮੈਂ ਤੇ ਪਾਲੀ ਬਾਈ ਜਦੋਂ ਦੇ ਇੱਕ ਦੂਜੇ ਨੂੰ ਜਾਣਦੇ ਨਾ, ਉਹਦੇ ਅਸੀਂ ਗੱਲਾਂ ਕਰਦੇ ਹੁੰਦੇ ਵੀ ਕਦੇ ਯਾਰ ਵਿੰਟਰ 'ਚ ਐਕਸਟ੍ਰੀਮ ਲੈਵਲ ਤੇ ਜਿਹੜੀ ਲਦਾਖ ਦੀ ਠੰਡ ਆ ਉਹ ਦੇਖੀਏ। ਜਹਾਜ਼ ਸਾਡਾ ਇੰਤਜ਼ਾਰ ਕਰ ਰਿਹਾ ਤੇ ਫਲਾਈਟ ਆਪਣੀ ਉੱਡਣ ਵਾਲੀ ਹੈ। ਲਈ ਬਾਈ ਮੈਨੂੰ ਡਰ ਜਿਹਾ ਲੱਗ ਰਿਹਾ ਜਹਾਜ਼ ਵੜਦੇ ਹੋਏ।
ਆਹ ਮੈਂ ਕਹਿੰਦਾ ਜੀ ਜਹਾਜ਼ ਖਾਲੀ ਉਹ ਦੇਖਦੇ ਆ, ਲੈ ਸੀਟਾਂ ਖਾਲੀ ਨੇ ਲਗਭਗ, ਸਾਰਾ ਪੂਰਾ ਨਹੀਂ ਭਰਿਆ ਹੋਇਆ। ਵੀ ਸੀਟ ਤਾਂ ਆਪਾਂ ਨੂੰ ਵਿੰਡੋ ਮਿਲ ਗਈ ਤੇ ਬਹਿ ਗਏ, ਪਰ ਸੀਟਾਂ ਯਾਰ ਬਾਹਲੀਆਂ ਕੰਜਸਟਡ ਜਿਹੀਆਂ ਨੇ। ਕਿਉਂ ਪਾਲੀ ਬਾਈ?
ਠੀਕ ਆ, ਹੁਣ ਚੌਂਤੀ ਸੌ ਦੇ ਦਿਨ ਲੇਹ ਲੈ ਕੇ ਜਾਊ ਯਾਰ ਇਹ। ਹੋਰ ਕੀ, ਹੋਰ ਹੋਰ ਬਾਦਲ ਵਾਲੀ ਬੱਸ ਵਾਲੀਆਂ ਲਵਾ ਦਈਏ ਤੇ।
ਹੋਰ ਕੀ ਦੇ ਦੇ ਅਗਲਾ। ਨਹੀਂ ਠੀਕ ਹੈ, ਭਾਅ ਦੇ ਹਿਸਾਬ ਨਾਲ ਤਾਂ ਠੀਕ ਹੈ, ਘੰਟਾ ਹੀ ਬਹਿਣਾ ਹੈ।
ਠੀਕ ਆ, ਘੰਟੇ ਹੀ ਬੈਠਣਾ ਆਪਾਂ, ਬਹਿ ਜਾਂਗੇ ਔਖੇ ਸੌਖੇ।
ਧੰਨਵਾਦ। Request your attention, please. This is to inform you that Leh is situated at a high altitude, which may cause nausea and sickness just before arrival. Please use the air sickness bag placed in your seat pocket if you feel unwell. Thank you.
ਕਿੱਥੇ ਆ ਯਾਰ ਹੁਣ ਕੀ
ਲੈ ਵੀ ਲੇਹ ਪਹੁੰਚ ਗਏ। ਦੋ ਜਾਣੀ ਸੀ ਸਿਰਫ ਅਸੀਂ, ਮੈਂ ਤੇ ਪਾਲੀ ਬਾਈ ਜਿਹੜੇ ਘੁੰਮਣ ਲਈ ਆਏ ਆ, ਤੇ ਬਾਕੀ ਸਾਰੇ ਫੌਜੀ ਬਾਈ ਖਾਸ ਕਰ। ਲੈ ਵੀ ਇਹ ਬੱਸ ਨੇ ਛੱਡਣਾ ਹੁਣ ਸਾਨੂੰ ਅੱਗੇ ਤੱਕ। ਇਹ ਰਿੰਪੋਚੇ ਰਿੰਪੋਚੇ ਏਅਰਪੋਰਟ ਹੈ ਮੈਨੂੰ ਲੱਗਦਾ ਲੇਹ ਦਾ।
ਬਾਈ ਉਰੀ ਫੌਜੀ ਫੌਜੀ ਨੇ ਸਾਡੇ ਨਾਲ, ਦੇਖੋ
ਇਹ ਸਾਰੇ ਫੌਜੀ ਭਰਾ, ਸਾਰੇ ਫੌਜੀ ਆਪਣੇ ਪਿੰਡਾਂ ਦੇ ਜਮਾ, ਸਾਰਾ ਪੰਜਾਬ।
ਆ ਬਾਈ ਇੱਕ ਤਾਂ ਮੇਰੀ ਭੂਆ ਦੇ ਪਿੰਡ ਦਾ ਮਿਲ ਗਿਆ ਮੈਨੂੰ ਇੱਥੇ, ਕਹਿੰਦਾ ਪੁੰਨਾਵਾਲ ਤੋਂ ਆ ਮੈਂ।
ਹੈਂ ਉਹਨਾਂ ਵਾਲਾ ਤੋਂ ਸਾਰਾ ਪੰਜਾਬ ਹੈ ਦੇਖੋ।
ਜ਼ਰੂਰ ਜਾ। ਹਾਂਜੀ ਹਾਂਜੀ ਗੁਰਦੁਆਰਾ ਡਾਕਟਰ ਸਾਹਿਬ। ਹਾਂਜੀ ਹਾਂਜੀ, ਉਹ ਜ਼ਰੂਰ ਜਾ ਕੇ ਸਾਰੇ ਜਾ ਕੇ ਆਉਣਾ ਬਾਈ, ਪਰ ਪਹਿਲਾਂ ਅਸੀਂ ਆ ਕੇ ਗਏ ਆਂਗੇ, ਅਸੀਂ ਐਤਕੀ ਆਹ ਠੰਡ ਦੇ ਐਕਸਪੀਰੀਅੰਸ ਕਰਨ ਆਏ ਆ ਬਸ। ਚਾਦਰ ਟਰੈਕ ਹੁੰਦਾ ਕਿ ਅਸੀਂ ਚਾਦਰ ਟਰੈਕ ਕਰਨਾ ਹੈਗਾ ਜੰਸਕਾਰ ਰਿਵਰ ਤੇ। ਸੀ ਟੁਕਸੀ ਠੰਡ ਹੈਗੀ ਇੱਥੇ।
ਲੈ ਬਈ ਛੋਟਾ ਜਿਹਾ ਏਅਰਪੋਰਟ ਹੈ ਲੇਹ ਦਾ ਵੀ, ਜਿੱਥੇ ਸਾਨੂੰ ਲਿਆ ਕੇ ਉਤਾਰਿਆ ਇਹਨਾਂ ਨੇ।
ਉਹ ਸੀ ਉਹ ਸਾਹਮਣੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਏਅਰਪੋਰਟ ਵੀ ਦੇਖੋ ਇਹਨੇ ਟ੍ਰੈਡੀਸ਼ਨਲ ਬਣਾਇਆ।
ਕਿਆ ਬਾਤ ਹੈ ਜੀ, ਏਅਰਪੋਰਟ ਦੀ ਜਿਹੜੀ ਵਾਈਬ ਹੈ ਪੂਰੀ ਲਦਾਖ ਵਾਲੀ ਹੈ, ਪੂਰੀ ਲੱਕੜ ਲੁੱਕੜ ਲਾ ਕੇ ਇੱਥੋਂ ਦੀ ਉਹ ਵੀ ਬਣਾਇਆ ਗਿਆ।
ਬੈਲਟ ਤੋਂ ਸਮਾਨ ਲੈ ਲਈਏ ਪਹਿਲਾਂ, ਇੱਕ ਵੱਡਾ ਬੈਗ ਵੀ ਆ ਸਾਡੇ ਕੋਲ, ਛੋਟੇ ਬੈਗ ਨੇ ਇੱਕ ਇੱਕ ਤੇ ਨਾਲ ਦੋ ਵੱਡੇ ਬੈਗ ਆ।
ਇੱਥੋਂ ਦੇ ਜਿਹੜੀਆਂ ਫੋਟੋਆਂ ਨੇ ਚਾਦਰ ਟਰੈਕ, ਇਹ ਚਾਦਰ ਟਰੈਕ ਦੀ ਇਹੀ ਕਰਨ ਆਇਆ ਸੀ।
ਇੱਥੇ ਸਮਾਨ ਆਉਣਾ ਸਾਡਾ। ਸਾਹਮਣੇ ਸਾਈਨ ਬੋਰਡ ਲੱਗਿਆ ਸਭ ਤੋਂ ਖਤਰਨਾਕ ਬਿਮਾਰੀ ਦੇ, ਜਿਹੜੀ ਲੇਹ 'ਚ ਆਉਣ ਸਾਰ ਹੋ ਜਾਂਦੀ ਹੈ, ਇਹ ਹੈਗੀ ਆ ਮਾਊਂਟੇਨ ਸਿਕਨੈਸ। ਤੇ ਇਹਨਾਂ ਦੀਆਂ ਨਿਸ਼ਾਨੀਆਂ ਦੱਸੀਆਂ ਵੀ ਆਹ ਆਹ ਨਿਸ਼ਾਨੀਆਂ ਇਹਦੀਆਂ ਤੇ ਕੀ ਪ੍ਰੀਕਾਸ਼ਨ ਵਰਤਣੀਆਂ ਚਾਹੀਦੀਆਂ। ਇਹ ਹੈਲਥ ਡਿਪਾਰਟਮੈਂਟ ਲੇਹ ਵੱਲੋਂ ਇੱਥੇ ਲਾਇਆ ਗਿਆ। ਬੈਗ ਲੈ ਲਿਆ ਜੀ ਤੇ ਆਪਾਂ ਕਰ ਰਹੇ ਹਾਂ ਐਗਜ਼ਿਟ। ਹੁਣ ਏਅਰਪੋਰਟ ਦੇ ਬਾਹਰ ਨਿਕਲਦੇ ਤੇ ਮੌਸਮ ਦੇਖਦੇ ਹਾਂ ਕੀ ਕਹਿੰਦਾ ਲਦਾਖ ਦਾ, ਕਿਹੋ ਜਿਹਾ ਆਲਾ ਦੁਆਲਾ ਹੈਗਾ।
ਸਾਡਾ ਬੰਦਾ ਬਲੌਗਿੰਗ ਕਰਦਾ ਕਰਦਾ ਬੈਗ ਬੂਗ ਪਿੱਛੇ ਹੀ ਛੱਡ ਜਾਂਦਾ, ਮੈਨੂੰ ਹੀ ਘੜੀਸਣੇ ਪੈਣਗੇ ਇਹਦੇ, ਐਂ ਲੰਘ ਜਾਂਦਾ ਹੈ।
ਉਹ ਲੈ ਵੀ ਨਿਕਲੇ ਏ ਗੁਫਾ ਚੋਂ, ਇਹਨਾਂ ਨੇ ਪਰਦੇ ਲਾ ਰੱਖੇ ਆ। ਆ ਪਰਦੇ ਨਹੀਂ, ਕੰਬਲ ਟੰਗੇ ਹੋਏ ਆ ਇੰਨੇ ਇੰਨੇ ਮੋਟੇ, ਕਹਿੰਦੇ ਵੀ ਠੰਡ ਬਾਹਲੀ ਆਈ ਜੀ ਬਾਹਰ। ਨਹੀਂ ਆਮ ਆਪਣੇ ਜਿਹੜੇ ਦੂਜੇ ਕਰਟਨ ਹੁੰਦੇ ਉਹ ਨਹੀਂ ਲਾਏ ਹੋਏ, ਭੂਰੇ ਟੰਗੇ ਹੋਏ ਆ।
ਮੌਸਮ ਕਾਫੀ ਜ਼ਿਆਦਾ ਠੰਡਾ ਯਾਰ, ਤੇ ਬੇਸ਼ੱਕ ਧੁੱਪ ਨਿਕਲੀ ਹੋਈ ਹੈ ਤੇ ਪਰ ਟੈਂਪਰੇਚਰ ਮਾਈਨਸ ਦਸ ਦੇ ਨੇੜੇ ਤੇੜੇ ਹੈ। ਤੇ ਬਸ ਇੰਨਾ ਸ਼ੁਕਰ ਆ ਵੀ ਦਿਨ ਨਿੱਘਾ ਹੈਗਾ। ਜੇ ਅੱਜ ਕਿਤੇ ਜਿਵੇਂ ਚੜ੍ਹੇ ਆ ਚੰਡੀਗੜ੍ਹੋਂ, ਉੱਥੇ ਫੌਗ ਹੁੰਦੀ ਜਾਂ ਹੋਰ, ਫਿਰ ਤਾਂ ਬਹੁਤ ਕੰਮ ਖਰਾਬ ਹੋ ਜਾਣਾ ਸੀ। ਦੂਰ ਦੂਰ ਪਹਾੜਾਂ ਦੇ ਬਰਫ਼ ਦਿਖ ਰਹੀ ਹੈ, ਹੋ ਸਾਹਮਣੇ ਜਿੰਨੀ ਦੂਰ ਦੇਖ ਰਹੇ ਆ ਨਾ, ਸਾਰੇ ਕਿਤੇ ਬਰਫ਼ ਹੈਗੀ। ਸਾਨੂੰ ਤਾਂ ਇਹ ਸੀਗਾ ਕਿ ਜਦੋਂ ਲੇਹ ਜਾ ਕੇ ਉਤਰਾਂਗੇ ਵੀ ਬਰਫ਼ ਹੋਊ ਆਲੇ ਦੁਆਲੇ ਇੰਨੀ ਕੁ ਜ਼ਿਆਦਾ, ਜਿਵੇਂ ਦੋ ਹਜ਼ਾਰ ਤੇਈ ਚ, ਦੋ ਸਾਲ ਪਹਿਲਾਂ ਜਨਵਰੀ ਦੋ ਹਜ਼ਾਰ ਤੇਈ ਚ ਕਸ਼ਮੀਰ ਗਿਆ ਸੀ ਮੈਂ, ਇੰਨੀ ਕੁ ਜ਼ਿਆਦਾ ਬਰਫ਼ ਸੀ ਏਅਰਪੋਰਟ ਤੇ ਕੀ ਲੱਦਿਆ ਪਿਆ ਸੀ ਸਾਰਾ। ਤੇ ਐਕਸਪੈਕਟ ਤਾਂ ਮੈਂ ਉਵੇਂ ਕਰਕੇ ਆਇਆ ਸੀਗਾ, ਪਰ ਹੁਣ ਪਤਾ ਲੱਗਿਆ ਅਸਲ 'ਚ ਇਹਨੂੰ ਕੋਲਡ ਡੈਜ਼ਰਟ ਬੋਲਦੇ ਆ, ਮਤਲਬ ਠੰਡਾ ਰੇਗਿਸਤਾਨ। ਤੇ ਆਪਾਂ ਨਾ ਜਿਹੜਾ ਪਲਾਨ ਹੈ ਵੈਸੇ ਉਹ ਤਾਂ ਦੁਨੀਆ ਦੀ ਸਭ ਤੋਂ ਜਿਹੜੀ ਕੋਲਡ ਸੈਕੰਡ Coldest Place ਹੈ ਦਰਾਸ, ਇੰਡੀਆ ਦੀ ਸਭ ਤੋਂ ਠੰਡੀ ਥਾਂ, ਉਹ ਦੇਖਣ ਦਾ ਮਨ ਹੈ, ਉੱਥੇ ਤਾਂ ਤੁਹਾਨੂੰ ਲੈ ਕੇ ਜਾਣਾ, ਪਰ ਉਹਦੇ ਲਈ ਏਅਰਪੋਰਟ ਤਾਂ ਨੇੜੇ ਲੇਹ ਦਾ, ਲੇਹ ਹੀ ਪਹੁੰਚਣਾ ਪੈਣਾ ਸੀਗਾ। ਤੇ ਹੁਣ ਇੱਥੇ ਪਹੁੰਚੇ ਤੇ ਹੋਟਲ ਵੱਲ ਜਾਂਦੇ ਹਾਂ, ਕਮਰਾ ਕੁਮਰਾ ਦੇਖਦੇ ਹਾਂ ਕਿਵੇਂ ਦਾ, ਤੇ ਨਾਲ ਜਾਂਦੇ ਬਾਕੀ ਮੌਸਮ ਦੇਖਦੇ ਹਾਂ। ਤੇ ਪਿੰਡ ਦੇ ਸਾਡੇ ਫੌਜੀ ਬਾਈ ਵੀ ਹੈ ਇੱਥੇ, ਉਹਨਾਂ ਦੇ ਮੈਸੇਜ ਆਏ ਹੋਏ ਆ, ਉਹਨਾਂ ਨੂੰ ਵੀ ਮਿਲਣ ਜਾਣਾ, ਫੌਜੀਆਂ ਨੂੰ ਮਿਲ ਕੇ ਫਿਰ ਅੱਗੇ ਵਧਾਂਗੇ।
ਉਲਝ ਗਿਆ ਬਾਈ ਆ ਮੈਂ ਕੰਮ,
ਤੇ ਆਹ ਕੰਮ ਦਾ ਕੰਸਟਰਕਸ਼ਨ ਦੇਖੋ, ਆ ਏਅਰਪੋਰਟ ਵੀ ਮੈਨੂੰ ਲੱਗਦਾ ਲੇਹ ਦਾ ਨਵਾਂ ਬਣ ਰਿਹਾ ਹੈਗਾ, ਜਿਹੜਾ ਰਿੰਪੋਚੇ ਦਾ ਨਾਮ ਹੈਗਾ।
ਉਲਝ ਗਿਆ ਮੈਂ ਕੰਮ। ਆਹ ਬਣ ਰਿਹਾ ਬਾਈ ਹਨਾ ਨਵਾਂ ਟਰਮੀਨਲ,
ਹਾਂਜੀ, ਨਵਾਂ ਬਣ ਰਿਹਾ। ਚਲੀਏ ਹੁਣ ਆਪਾਂ ਬਾਹਰ ਨੂੰ, ਗੱਡੀ ਗੁੱਡੀ ਕਿੱਥੋਂ ਮਿਲੂਗੀ?
ਦੇਖੋ ਕਿੱਥੋਂ ਮਿਲਦੀ ਹੈ।
ਲਓ ਜੀ, ਏਅਰਪੋਰਟ ਤੋਂ ਬਾਹਰ ਨਿਕਲਣ ਲੱਗਿਆ ਤੇ ਇੱਥੇ ਵੀ ਲਿਖਿਆ ਲੇਹ ਮੇ ਆਪਕਾ ਸਵਾਗਤ ਹੈ। ਕਾਰਗਿਲ ਇੱਥੋਂ ਹੈਗਾ ਜੀ ਦੋ ਸੌ ਉਨੱਤੀ ਕਿਲੋਮੀਟਰ ਤੇ ਸ਼੍ਰੀਨਗਰ ਚਾਰ ਸੌ ਉਨੱਤੀ। ਅਸੀਂ ਕਾਰਗਿਲ ਤੋਂ ਵੀ ਅੱਗੇ ਜਾਣਾ ਦਰਾਸ, ਉਹ ਠੰਡੀ ਥਾਂ ਹੈ ਸਭ ਤੋਂ। ਤੇ ਦੋ ਸੌ ਉਨੱਤੀ ਤਾਂ ਇਹ ਪੈਂਦਾ, ਦੋ ਸੌ ਸੱਠ ਸੱਤਰ ਕਿਲੋਮੀਟਰ ਪੈਂਦਾ ਹੋਊਗਾ ਇੱਥੋਂ। ਤੇ ਟੈਕਸੀ ਫੜੀ ਕੋਈ, ਏਅਰਪੋਰਟ ਤੋਂ ਬਾਹਰ ਨਿਕਲ ਗਏ। ਲੇਹ ਨਾ ਮੈਂ ਐਤਕੀ ਚਾਰ ਸਾਲ ਬਾਅਦ ਆਇਆ, ਦੋ ਹਜ਼ਾਰ ਇੱਕੀ ਚ ਆਇਆ ਸੀਗਾ ਤੇ YouTube ਉਦੋਂ ਸ਼ੁਰੂ ਸ਼ੁਰੂ ਕੀਤਾ ਸੀਗਾ ਬਿਲਕੁਲ। ਤੇ ਉਦੋਂ ਬਾਲੀ ਬਾਈ ਤੁਸੀਂ ਕਿੰਨੇ ਟਾਈਮ ਬਾਅਦ ਆਏ ਹੋ?
ਮੈਂ ਤਾਂ ਬਹੁਤ ਸਾਲਾਂ ਬਾਅਦ ਦੋ ਹਜ਼ਾਰ ਸੋਲਾਂ ਚ ਆਇਆ ਸੀ।
ਕਿੰਨੇ? ਇਹਨਾਂ ਨੂੰ ਹੋ ਗਿਆ ਅੱਠ ਨੌ ਸਾਲ ਲਗਭਗ ਲੇਹ ਆਇਆਂ ਨੂੰ। ਜਿਹੜਾ ਬੰਦਾ ਵੈਸੇ ਆਇਆ ਹੁੰਦਾ ਪਹਿਲਾਂ ਥੋੜਾ ਥੋੜਾ ਭੇਤ ਆਉਂਦਾ, ਯਾਦ ਤਾਂ ਰਹਿੰਦਾ ਹੈ ਨਾ। ਤੇ ਤੀਜਾ ਕਿਹੜਾ ਮੇਰਾ ਇਹ ਲੇਹ ਚ, ਤੇ ਪਰ ਵਿੰਟਰ ਚ ਪਹਿਲਾਂ ਤੇ ਸਮਰ ਚ ਤਾਂ ਪਹਿਲਾਂ ਵੀ ਆਇਆ ਦੋ ਵਾਰ।
ਹੂੰ ਆਹ ਰੋਡ ਜਾ
ਤੇ ਬਾਕੀ ਇਹ ਹੈ ਵੀ ਵਿੰਟਰ 'ਚ ਤਾਂ ਰੋਡ ਹੈ ਜਿਹੜਾ ਬਾਏ ਰੋਡ ਕਨੈਕਟੀਵਿਟੀ ਬਿਲਕੁਲ ਕੱਟ ਜਾਂਦੀ ਹੈ, ਕਿਉਂਕਿ ਹਾਈਲੈਂਡ ਪਾਸਜ ਪੈਂਦੇ ਆ। ਲਦਾਖ ਨੂੰ ਲੈਂਡ ਆਫ he high ਪਾਸਜ ਬੋਲਿਆ ਜਾਂਦਾ, ਬਰਫ਼ ਕਰਕੇ ਬੰਦ। ਵਿੰਟਰ 'ਚ ਸਿਰਫ ਬਾਏ ਏਅਰ ਆ ਸਕਦੇ ਹੋ, ਤਾਂ ਹੀ ਕਰਕੇ ਫਲਾਈਟ ਸਸਤੀ ਹੈ, ਸਿਰਫ ਚੌਂਤੀ ਸੌ ਰੁਪਏ ਦੀ ਫਲਾਈਟ ਸੀ ਸਾਡੀ।
ਆਉਂਦੇ ਹੋਏ ਦੇਖੀ ਹੈ ਵੀ ਕਿਹੜੇ ਕਿਹੜੇ ਮਤਲਬ ਪਹਾੜ ਦੇ ਬਾਹਲੀ ਜ਼ਿਆਦਾ ਬਰਫ਼ ਦੇਖੀ ਹੈ ਯਾਰ ਤਾਂ ਹਨਾ ਆਉਂਦੇ ਹੋਏ।
ਤੇ ਕਿੱਡੇ ਕਿੱਡੇ ਤੁਹਾਨੂੰ ਦਿਖਾਇਆ ਸੀਗਾ, ਕਿੱਡੇ ਕਿੱਡੇ ਪਹਾੜ ਹੈ, ਕਿੰਨੀ ਕਿੰਨੀ ਬਰਫ਼ ਜੰਮੀ ਹੈ। ਹਾਂਜੀ, ਤੇ ਬਾਕੀ ਹਜੇ ਜਿਹੜੇ ਆਉਣ ਵਾਲੇ ਵਲੌਗ ਹੋਣਗੇ ਤੁਹਾਡੇ ਕੋਲ ਕੱਲ੍ਹ ਤੋਂ ਪਰਸੋਂ ਤੋਂ ਹਨਾ ਸਾਰੇ, ਤੇ ਉਹਨਾਂ 'ਚ ਨਿਰੀ ਡੈਜ਼ਰਟ ਉਹ ਬਰਫ ਹੀ ਬਰਫ ਮਿਲਣੀ ਹੈ ਐਡੇ ਐਡੇ, ਮਤਲਬ ਇੰਨੀ ਇੰਨੀ ਅਸੀਂ ਵੀ ਨਹੀਂ ਦੇਖੀ ਹੋਣੀ, ਪਹਿਲੀ ਵਾਰੀ ਦੇਖਾਂਗੇ।
ਸਹੀ ਗੱਲ ਆ।
ਸਹੀ ਗੱਲ ਹੈ। ਵੀ ਬਾਹਰ ਨਿਕਲਣ ਸਾਰ ਬਾਈ ਜੀ ਮਿਲ ਗਿਆ ਆਪਾਂ ਨੂੰ ਆਪਣੀ ਜਾਣ ਪਛਾਣ ਦੇ, ਕਹਿੰਦੇ ਬਲੌਗ ਦੇਖਦੇ। ਕਿੰਨੇ ਬਲੌਗ ਦੇਖੇ ਆ?
ਬਹੁਤ ਵੇਖੇ ਬਾਈ ਜੀ ਤੁਹਾਡੇ ਬਲੌਗ, ਥਾਈਲੈਂਡ ਦੇ ਵੀ ਵੇਖੇ, ਬੜੇ ਪਾਸੇ ਪਾਕਿਸਤਾਨ ਦੇ ਵੀ ਵੇਖੇ।
ਅੱਛਾ ਸਾਰੇ, ਚਲੋ ਮਿਹਰਬਾਨੀ ਜੀ, ਸ਼ੁਕਰੀਆ।
ਹਾਂਜੀ ਹਾਂਜੀ, ਸਾਰੇ ਪਾਸੇ ਹਾਂਜੀ, ਗੁਹਾਟੀ ਦੇ ਵੀ ਬੜੇ ਵਧੀਆ ਲੱਗੇ ਸਾਰੇ।
ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ। ਨਹੀਂ ਜੀ, ਪੰਜਾਬ ਲੁਧਿਆਣਾ ਖੰਨਾ ਸ਼ਹਿਰ।
ਅੱਛਾ, ਫਿਰ ਵਿੰਟਰ 'ਚ
ਬਸ ਇੱਧਰ ਆਪਣਾ ਸੇਲ ਕਰੀ ਦੀ ਗੋਗਲ ਸਨਗਲਾਸ।
ਅੱਛਾ ਸੇਲ ਕਰੀਦੀ ਹੈ, ਸਮਾਨ ਸੇਲ ਕਰਨ ਆਉਂਦੇ ਹੋ।
ਹਾਂਜੀ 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 ਹਾਂਜੀ
ਆ ਪਾਲੀ ਬਾਈ ਦੇਖੋ ਬਾਈ ਕੋਲੇ ਸਮਾਨ ਕੀ ਕੀ ਆ। ਪਹਿਲਾਂ ਤਾਂ ਮੈਨੂੰ ਆ ਮੈਂ ਕਿਹਾ ਉਤਰਨ ਸਾਰ ਸਮਾਨ ਵੀ ਲੈ ਲਈਏ। ਆ ਚਮਕੀਲੀ ਜੀ ਐਨਕ ਲੈ ਲਈਏ, ਬਰਫ਼ 'ਚ ਬਹੁਤ ਸੋਹਣੀ ਲੱਗਣੀ ਹੈ ਯਾਰ ਆਪਣੇ ਲਈ ਵੀ, ਹਨਾ ਬਾਈ ਜੀ?
ਆਹ ਦਿਖਾਉਣੀ ਸੀ ਤੁਹਾਨੂੰ। ਹਾਂਜੀ ਹਾਂਜੀ।
ਬਰਫ਼ 'ਚ ਵਧੀਆ ਲੱਗਣੀ ਹੈ।
ਹਾਂਜੀ ਹਾਂਜੀ, ਬਰਫ਼ ਤੇ ਵਧੀਆ ਲੱਗਦੀ, ਫੋਟੋ ਫੋਟੋ ਵਧੀਆ ਆਉਂਦੀ ਹੈ ਜੀ।
ਆ ਅੱਛਾ, ਫੋਟੋਆਂ ਵੀ ਵਧੀਆ ਖਿਚਾਂਗੇ।
ਰੇਵਨ ਦੀਆਂ ਵੀ ਚੱਕੀ ਖੜਾ ਬਾਈ। ਹਾਂਜੀ।
ਰੇਵਨ ਦੀਆਂ ਸੇਲ ਤੇ ਲਾ ਰੱਖਿਆ ਕੰਮ ਆ। ਇੱਕ ਹਾਈ ਨੈਕ ਜਿਹਾ ਲੈ ਲਾਂਗੇ ਗਰਦਨ 'ਚ ਪਾਉਣ ਵਾਲਾ।
ਹਾਂਜੀ ਹਾਂਜੀ,
ਕਿਉਂ ਪਾਲੀ ਬਾਈ, ਸਮਾਨ ਤਾਂ ਸਾਰਾ ਲਿਆ ਜਾਵੇ ਨਾ।
ਕੋਈ ਗੱਲ ਨਹੀਂ।
ਸਹੀ ਗੱਲ।
ਆਹ ਤਾਂ ਯਾਰ ਬਰਫ਼ 'ਚ ਬਾਹਲੀਆਂ ਸੋਹਣੀਆਂ ਲੱਗਿਆ ਕਰਨਗੀਆਂ।
ਹਾਂਜੀ ਹਾਂਜੀ।
ਲੈ ਬਈ ਸੌਦਾ ਬਾਈ ਨਾਲ ਹੋ ਗਿਆ ਤੈ, ਛੇ ਸੌ ਰੁਪਈਆ ਲਊਂ ਕਹਿੰਦਾ। ਤੇ ਪਹਿਲਾਂ ਸਿੱਧਾ ਹੋਟਲ ਜਾਣਾ ਸੀ, ਪਰ ਮੁੰਡੇ ਦਾ ਤੁਹਾਨੂੰ ਦੱਸਿਆ ਫੋਨ ਆਈ ਜਾਂਦਾ ਪਿੰਡ ਦੇ ਫੌਜੀ ਦਾ, ਬਾਈ ਦਾ, ਕਹਿੰਦਾ ਜੀ ਮਿਲ ਕੇ ਜਾਓ, ਆਉਣ ਸਾਰ ਲੰਚ ਲੁੰਚ ਕਰਾ ਕੇ ਫਿਰ ਤੋਰੂੰ ਕਹਿੰਦਾ ਜਿਹੜੇ ਪਾਸੇ ਜਾਣਾ।
ਰੁਕ ਜਾ ਯਾਰ, ਰੁਕ ਜਾ,
ਤੇ ਬਾਈਨਾਂ ਜੀਆਂ ਚੱਲਦੀਆਂ ਇਹੀ ਟੈਕਸੀਆਂ ਹੁੰਦੀਆਂ ਇੱਥੇ।
ਟੁੱਟ ਗਿਆ ਮੇਰਾ ਬੈਗ।
ਮੈਂ ਨਹੀਂ ਦੇਖ ਬਾਈ ਪਾਲੀ ਤੁਸੀਂ ਅੱਗੇ ਬਣੇ
ਜਿੱਥੇ ਮਰਜ਼ੀ ਬੈਠ ਜਾ।
ਨਾਰਥ ਫੇਸ ਦੇ ਪਾਈ ਫਿਰਦੇ ਨੇ, ਤਾਂ ਠੰਡ ਵਾਲੀ ਆ। ਓਏ ਅਸਲੀ ਹੈ ਨਾਰਥ ਫੇਸ ਦਾ ਵੀਰੇ? ਬਾਈ ਜੀ ਅਸਲੀ ਹੈ?
ਦੇਖੋ ਭਾਈ ਅਸਲੀ
ਅਸਲੀ ਨਕਲੀ ਬਾਈ ਕਹਿੰਦਾ ਠੰਡ ਰੋਕਦਾ। यहीं से अंदर ले लो, यहीं से, बस इधर ही है, इधर अंदर जाना है।
ਸਰਦਾਰ ਗੁਰਤੇਜ ਸਿੰਘ ਦਾ ਲੜਕਾ ਹੀ ਉਰੇ।
ਹਾਂ ਇਹ ਹੈ ਬਈ ਫੌਜੀ ਬਾਈਆਂ ਦੀ ਚਾਹ ਨਾਲ ਘਰ ਦੀਆਂ ਲਿਆਂਦੀਆਂ ਪਿੰਨੀਆਂ, ਘਰੋਂ ਲਿਆਂਦੀਆਂ, ਇੱਥੇ ਕੰਮ ਆਉਂਦੀਆਂ ਫਿਰ ਇਹ ਫੌਜ। ਉੱਪਰ ਹੁਣ ਤੁਹਾਨੂੰ ਦਿਖਾ ਨਹੀਂ ਸਕਦੇ, ਪੰਗੇ ਪੈ ਜਾਂਦੇ ਹੁੰਦੇ ਆ। ਕਿਉਂ ਬਾਲੀ ਬਾਈ?
ਸਹੀ ਗੱਲ ਹੈ
ਚਾਹ ਹੀ ਦਿਖਾ ਲਓ, ਨਾਲ ਪਿੰਨੀਆਂ ਖਾ ਲਓ, ਬਾਹਲੀਆਂ ਸਵਾਦ ਆ ਯਾਰ, ਕਿੰਨੀਆਂ ਸਵਾਦ ਹੈ।
ਬਾਈ। ਉਹਨਾਂ ਨੇ ਬਹੁਤ ਸਵਾਦ ਰਹਿੰਦਾ, ਲੱਗ ਹੀ ਨਹੀਂ ਰਿਹਾ ਵੀ ਆਪਾਂ ਲੇਹ ਤੇ ਬੈਠੇ ਆ, ਘਰੇ ਬੈਠੇ ਬਾਈ, ਤੇਜੂ ਅੰਕਲ ਕੇ ਘਰੇ ਬੈਠੇ ਆ।
ਲੈ ਆ ਗਏ, ਐਂ ਲੱਗਦਾ ਘਰੇ ਬੈਠੇ ਆ। ਆ ਗੁਰਤੇਜ ਅੰਕਲ ਦੇ ਘਰੇ। ਲਓ ਜੀ ਪਿੰਡ ਦੇ ਮਿੱਤਰਾਂ ਨੂੰ ਮਿਲਿਆ ਏ, ਚਾਹ ਪਾਣੀ ਛਕਿਆ ਏ, ਮੇਲੇ ਗੇਲੇ ਹੋ ਗਏ। ਤੇ ਹੁਣ ਬਾਈ ਜੀ ਰਣਛੋ ਦਾਸ ਛਾਂਛਲ ਇਹ ਛੱਡਣਗੇ ਸਾਨੂੰ ਹੋਟਲ। ਕਿਉਂ ਜੀ ਹੋਟਲ ਉਤਾਰੋਗੇ ਅਭੀ? ਹਾਂ ਉਤਾਰੇਗਾ। ਜੂਲੇ ਜੂਲੇ ਕਹਿੰਦੇ ਇੱਥੇ, ਹੈਲੋ ਹੈਲੋ ਨੂੰ ਜੂਲੇ ਹੈ। ਹਾਂ ਲਦਾਖੀ ਸਾਨੂੰ ਥੋੜੀ ਥੋੜੀ ਆਉਂਦੀ ਹੈ। ਤੇ ਏਅਰਪੋਰਟ ਇੱਥੇ ਦਾ ਵੀ ਬਾਹਰ ਹੈ, ਤਿੰਨ ਚਾਰ ਕਿਲੋਮੀਟਰ ਸ਼ਹਿਰ ਤੋਂ, ਜਿਵੇਂ ਸਾਰੇ ਕਿਤੇ ਹੁੰਦਾ ਹੈਗਾ। ਤੇ ਮੈਨੂੰ ਲੱਗਦਾ ਦਸ ਪੰਦਰਾਂ ਮਿੰਟ ਚ ਪਹੁੰਚ ਜਾਂਗੇ। ਚਾਰੇ ਪਾਸੇ ਹੋਰ ਤਾਂ ਇੱਥੇ ਕੁਝ ਦਿੰਦਾ ਨਹੀਂ, ਫੌਜ ਹੀ ਫੌਜ ਬੈਠੀ ਹੈ ਬਸ, ਜਿੱਧਰ ਦੇਖੋ ਫੌਜ ਹੀ ਫੌਜ। ਕਿਉਂ ਜੀ? ਅੱਛਾ ਹੈ। ਇਹ ਹੈ ਜੀ ਲੇਹ ਪਿੰਡ, ਲੇਹ ਦੀਆਂ ਗਲੀਆਂ। ਸ਼ਹਿਰ ਤੋਂ ਬਾਹਰ-ਬਾਹਰ ਨਾ, ਮਾਰਕੀਟ ਤੋਂ ਬਾਹਰ ਪਿੰਡ ਵੀ ਵਸਿਆ ਹੋਇਆ ਸਾਰਾ ਇਹ। ਤੇ ਹੋਟਲ ਪਹੁੰਚਦੇ ਹਾਂ ਹੁਣ ਸਿੱਧਾ ਆਪਣੇ, ਰੈਸਟ ਕਰਦੇ ਹਾਂ ਜਾ ਕੇ, ਫਿਰ ਸ਼ਾਮ ਨੂੰ ਬਾਹਰ ਨਿਕਲਾਂਗੇ।
ਕੋਈ ਬੰਦਾ ਨਹੀਂ ਦਿਖਦਾ ਪਾਲੀ ਬਾਈ ਬਾਹਰ, ਹਨਾ?
ਹੂੰ।
ਇੱਕ ਵੀ ਬੰਦਾ ਬਾਹਰ ਨਹੀਂ ਹੈਗਾ ਯਾਰ, ਨਾ ਬੰਦਾ ਨਾ ਬੰਦੇ ਦੀ ਜ਼ਿਆਦਾ, ਨਾ ਕੁੱਤਾ ਕੱਤਾ ਵੀ ਨਹੀਂ ਹੈਗਾ, ਸਾਰਾ ਖਾਲੀ ਪਿਆ ਲੇਹ ਪੂਰਾ। ਤੁਹਾਨੂੰ ਦੱਸਿਆ ਕਮਲੇ ਬੰਦੇ ਆਉਂਦੇ ਨੇ ਇਹੋ ਜਿਹੇ ਦਿਨਾਂ 'ਚ। ਲੈ ਬਈ ਗੁੰਡਿਆਂ ਵਾਲੀ ਬੈਨ ਚੋਂ ਬਾਈ ਨੂੰ ਕੱਢ ਲਈਏ ਬਾਹਰ ਤੇ ਪਹਿਲਾਂ ਬੁਕਿੰਗ ਪੁੱਛ ਆਈਏ ਆਪਣੀ ਹੈਗੀ ਹੈ ਕਿ ਨਾ।
ਪਹਿਲਾਂ ਉੱਪਰ ਪੁੱਛਦੇ ਆ,
ਇਹ ਆ ਗਿਆ ਜੀ ਸਾਡਾ ਹੋਟਲ। ਗਰਮੀਆਂ 'ਚ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਤੇ ਸਰਦੀਆਂ 'ਚ ਦੇਖ ਲਓ ਸਾਰਾ ਖਾਲੀ ਪਿਆ, ਬੰਦ ਵੀ ਨਾ ਪਿਆ ਹੋਵੇ ਯਾਰ, ਬੈਠਣ ਨੂੰ ਪਤਾ ਨਹੀਂ ਦੇਣਗੇ ਪਤਾ ਨਹੀਂ।
ਪੈਰ ਸਲਿੱਪ ਨਾ ਹੋਵੇ ਇਹਦੇ ਲਈ ਇਹਨਾਂ ਨੇ ਇਹ ਲਾਇਆ ਐਂਟੀ ਸਲਿੱਪਰ।
ਇਹ ਹੋਟਲ ਆ ਸਾਡਾ।
ਤੇ ਇਹ ਆ ਗਿਆ ਆਪਣਾ ਹੋਟਲ।
ਜਾਣ ਤੋਂ ਪਹਿਲਾਂ ਤੁਹਾਨੂੰ ਪਤਾ ਮੈਨੂੰ ਕੀ ਲੱਗ ਰਿਹਾ? ਮੈਨੂੰ ਐ ਲੱਗ ਰਿਹਾ ਵੀ ਇਹ 'ਚ ਰਹਿਣ ਵਾਲੇ ਅਸੀਂ ਸਿਰਫ ਦੋ ਹੀ ਗੈਸਟ ਆ, ਮੈਂ ਤੇ ਬਾਈ, ਤੀਜਾ ਕੋਈ ਨਹੀਂ ਹੈਗਾ।
ਸਹੀ ਗੱਲ ਹੈ।
ਸੁੰਨ ਸਰੀਲਾ ਆਲਾ ਦੁਆਲਾ ਸੁੰਨ ਸਰੀਲਾ ਪੂਰਾ ਲੇਹ, ਸਾਰਾ ਕੁਝ ਸੁੰਨ ਹੈ।
ਸੁਨਸਾਨ।
ਤੇ ਮੈਨੂੰ ਲੱਗਦਾ ਅਗਲੇ ਪੰਦਰਾਂ ਦਿਨ ਅਸੀਂ ਇੱਥੇ, ਮੈਂ ਤੇ ਬਾਈ ਨੇ ਟੂ ਵੀਕਸ ਦਾ ਟੂਰ ਹੈ, ਮੈਂ ਤੁਹਾਨੂੰ ਇਹ ਦੱਸਦਾ ਸਾਡਾ ਦੋ ਵੀਕ 'ਚ ਅਸੀਂ ਪਹਿਲਾਂ ਤਾਂ ਜਿਹੜੀ Coldest ਪਲੇਸ ਆ ਉਹ ਵਿਜ਼ਿਟ ਕਰਨੀ, ਉਹ ਤੋਂ ਬਾਅਦ ਬਾਅਦ 'ਚ ਅਸੀਂ ਨਾ ਇੱਕ ਟਰੈਕ ਕਰਨਾ, ਚਾਦਰ ਟਰੈਕ, ਜਿਹੜਾ ਬਰਫ਼ ਤੇ ਹੁੰਦਾ, ਮਤਲਬ ਜਿਹੜਾ ਦਰਿਆ ਹੈ ਜੰਮ ਜਾਂਦਾ, ਜੰਸ਼ਕਰ ਰਿਵਰ, ਉਹ ਜੰਮ ਜਾਂਦਾ ਹੈਗਾ, ਉਹਦੇ ਉੱਤੇ ਟਰੈਕਿੰਗ ਹੁੰਦੀ ਆ, ਬਹੁਤ ਡੇਂਜਰਸ ਤੇ ਡੇਂਜਰਸ ਕਹਿ ਸਕਦਾ ਨਾਲ ਕਿ ਐਡਵੈਂਚਰਫੁਲ ਮਤਲਬ ਟਰੈਕ ਹੈ, ਉਹ ਕਰਨਾ।
ਹੂੰ। ਐਡਵੈਂਚਰ
ਫਿਲਹਾਲ ਅੰਦਰ ਚੱਲੀਏ ਯਾਰ, ਕਮਰਾ ਲੈਂਦੇ ਹਾਂ ਪਹਿਲਾਂ। ਸਾਹ ਫੁੱਲ ਰਿਹਾ, ਆਕਸੀਜਨ ਘਟੀ ਹੋਈ ਹੈ। ਸਾਹ ਤੁਹਾਡਾ ਵੀ ਫੁੱਲ ਰਿਹਾ ਹੈ?
ਫੁੱਲ ਰਿਹਾ ਬਾਈ ਪੂਰਾ, ਤੇ ਸਰ ਦਰਦ ਵੀ ਕਰ ਰਿਹਾ ਹੈ।
ਮੇਰਾ ਵੀ ਸਾਹ ਫੁੱਲ ਰਿਹਾ, ਸਾਹ ਘੱਟ ਆ ਰਿਹਾ, ਇੰਨਾ ਕੁ ਜ਼ਿਆਦਾ ਹੈਡੇਕ ਸ਼ੁਰੂ ਹੋ ਰਿਹਾ ਨਾ, ਮੈਨੂੰ ਲੱਗਦਾ ਵੀ ਆਰਾਮ ਕਰਾਂਗੇ ਜਾ ਕੇ ਘੰਟਾ, ਫਿਰ ਬਾਹਰ ਨਿਕਲਾਂਗੇ।
ਅੱਜ ਤਾਂ ਆਪਾਂ ਬਸ ਸੌਣੀ ਹੈ ਇੱਥੇ ਆ ਕੇ, ਤੇ ਕੱਲ੍ਹ ਨੂੰ ਹੀ ਦੇਖਾਂਗੇ ਕੀ ਬਣਦਾ ਹੈਗਾ।
ਹਾਂ ਹਾਂ
ਤੇ ਮੈਨੂੰ ਐਂ ਲੱਗ ਰਿਹਾ ਵੀ ਇੱਥੇ ਕੋਈ ਕੁੱਤਾ ਵੀ ਨਹੀਂ ਦਿਖ ਰਿਹਾ ਸਾਨੂੰ, ਬੰਦਾ ਤਾਂ ਦੂਰ ਦੀ ਗੱਲ ਆ, ਆ ਜਾਓ ਅੰਦਰ।
ਚਲੋ ਜੀ ਅੰਦਰ ਚੱਲੀਏ,
ਹੋਟਲ ਵਾਲੇ ਵੀ ਹੋਟਲ ਦੇ ਕੇ ਭੱਜ ਗਏ।
ਦੇਖਦੇ ਹਾਂ ਜੀ ਸਾਡੀ ਬੁਕਿੰਗ ਕਰਾਈ ਹੋਈ ਹੈ ਇੱਥੇ। ਚਲੋ ਪਾਲੀ ਬਾਈ ਅੰਦਰ। ਡਬਲ ਡਬਲ ਗੇਟ ਲਾਇਆ ਬਾਈ, ਲੇਅਰ ਡਬਲ ਲਾਈ ਹੈ ਠੰਡ ਤੋਂ, ਹਨਾ।
ਹੂੰ। ਚਲੋ ਜੀ,
ਇਹ ਆ ਗਿਆ ਜੀ ਹੋਟਲ ਸਾਡਾ ਜੀ, ਇਹ ਆ ਗਿਆ ਆਪਣਾ ਕਮਰਾ ਤੇ ਇੱਥੇ ਰਹਿਣ ਬਸੇਰਾ ਜੀ ਅੱਜ ਦਾ। ਕਮਰਾ ਵਧੀਆ ਪਾਲੀ ਬਾਈ, ਸਾਫ ਸੁਥਰਾ ਯਾਰ, ਹਨਾ।
ਬਹੁਤ ਸੋਹਣੇ ਕਮਰੇ ਨੇ।
ਪਾਲੀ ਬਾਈ ਨੇ ਧੁੱਪੇ ਡਾਲੀ ਕੁਰਸੀ ਪਹਿਲਾਂ ਤਾਂ ਹੁਣ ਸਰ ਧੁੱਪ ਵਾਲਾ ਕਮਰਾ ਲਿਆ। ਆ ਵਿਊ ਵੀ ਹੈ ਬਾਹਰਲੇ ਪਾਸੇ, ਖੋਲੇ ਮਾੜਾ ਜਿਹਾ।
ਦੋ ਦੋਨੇ ਚੀਜ਼ਾਂ ਹੀ ਤਿੱਖੀਆਂ ਨੇ, ਠੰਡ ਵੀ ਪੂਰੀ ਤਿੱਖੀ ਹੈ ਤੇ ਧੁੱਪ ਵੀ।
ਹਾਂ ਤੇ ਸਾਫ ਸੁਥਰਾ ਬਹੁਤ ਆ ਯਾਰ, ਤੇ ਚਾਰ ਹਜ਼ਾਰ ਚ ਪਿਆ ਸਾਨੂੰ ਇਹ ਕਮਰਾ ਸਾਰਾ।
ਬਾਕੀ ਉਹ ਆ ਰਿਹਾ
ਤੇ ਬਾਕੀ ਇਹ ਹੈ ਵੀ ਹੀਟ ਹੂਟ ਵੀ ਹੈ ਨਾਲ, ਗਰਮ ਪਾਣੀ ਦੀ ਫੈਸਿਲਿਟੀ A to Z ਮੈਨੂੰ ਲੱਗਦਾ ਸਾਰਾ ਕੁਛ ਹੈਗਾ। ਐਵੇਂ ਦਾ ਕਮਰਾ ਸਾਡਾ। ਇੱਧਰ ਦੀ ਬਾਹਰ ਵੀ ਜਾ ਸਕਦੇ ਹਾਂ। ਖੋਲੇ ਮਾੜਾ ਜਿਹਾ ਗੇਟ, ਬਾਹਰ ਹੀ ਦੇਖੀਏ, ਇੱਧਰ ਸ਼ਹਿਰ ਦਾ ਵਿਊ ਦਿਖਦਾ।
ਬਾਲ ਬਾਲਕੋਨੀ ਹੈ ਬਈ, ਠੰਡ ਬਹੁਤ ਆ ਪਰ ਇੱਧਰ।
ਠੰਡ ਬਾਹਲੀ ਹੈ, ਖੋਲਿਓ।
ਹੂੰ।
ਇੰਨੀ ਧੁੱਪੇ ਵੀ ਯਾਰ ਇੰਨੀ ਕੁ ਜ਼ਿਆਦਾ ਠੰਡ ਲੱਗੀ ਜਾਂਦੀ ਹੈ ਨਾ, ਪੁੱਛੋ ਨਾ। ਸਾਰਾ ਲੇਹ ਪਿੰਡ ਆ, ਇੱਧਰ ਮਾਰਕੀਟ ਆ ਸਾਰੀ ਲੇਹ ਦੀ, ਬਹੁਤ ਨੇੜੇ ਆ ਇੱਥੋਂ। ਤੇ ਇੱਧਰ ਨੂੰ ਸਾਰਾ ਸੂਰਜ ਦੇਖ ਲਓ ਬਹੁਤ ਤਿੱਖਾ ਉੱਪਰ ਖੜਾ ਹੈਗਾ। ਕਹਿੰਦੇ ਪਹਿਲੇ ਦਿਨ ਆਇਆ ਹੈ ਨਾ ਬਾਈ, ਦੱਸ ਰਹੇ ਸੀ।
ਸੂਰਜ ਪਹਿਲੇ ਦਿਨ ਆਇਆ ਨਾ ਅੱਜ?
ਹਾਂ, ਕਹਿੰਦੇ ਦੋ ਦਿਨ ਪੂਰੀ ਇੱਥੇ ਠੰਡ ਪਈ ਹੈ ਤੇ ਆਪਣੇ ਆਉਣ ਤੇ ਸੂਰਜ ਆਇਆ ਇੱਥੇ।
ਹਾਂ, ਚੱਲ ਵਧੀਆ ਹੋ ਗਿਆ, ਹੁਣ ਤਿੰਨ ਚਾਰ ਦਿਨ ਸੂਰਜ ਰਹੇ। ਪਾਲੀ ਬਾਈ ਤਾਂ ਐਂ ਕਹਿੰਦੇ ਮੈਨੂੰ, ਕਹਿੰਦੇ ਇੱਥੇ ਕਹਿੰਦੇ ਸੌਂਦੇ ਆਪਾਂ ਹੁਣ ਦੋ ਦਿਨ, ਕਹਿੰਦੇ ਫੇਰ ਜਾਵਾਂਗੇ ਕਿਤੇ। ਕੀ ਗੱਲ ਹੈ?
ਨਹੀਂ, ਜਿਹੜਾ ਵੀ ਬੰਦਾ ਇੱਥੇ ਆਉਂਦਾ ਨਾ, ਦੋ ਦਿਨ ਬਾਹਲੀ ਭੱਜ ਨੱਠ ਨਾ ਕਰੇ।
ਹਾਂ ਹਾਂ
ਦੋ ਦਿਨ ਜਿਹੜੇ ਆਪਣੇ ਇੱਥੇ ਫੌਜੀ ਆਉਂਦੇ ਨੇਗੇ, ਫੌਜੀਆਂ ਨੂੰ ਵੀ ਕਹਿੰਦੇ ਕੀ ਹੁੰਦਾ ਐਕਲੋ ਐਲਟੀ,
ਹਾਂ, ਐਲਟੀਟਿਊਡ ਸਿਕਨੈਸ ਹੋ ਜਾਂਦੀ ਹੈ, ਐਕਲੋਮਾਈਜ਼ ਕਰਾਇਆ ਜਾਂਦਾ ਬਾਡੀ ਨੂੰ।
ਹਾਂ, ਤੇ ਉਹਨਾਂ ਨੂੰ ਇੱਥੇ ਰੱਖ ਕੇ ਇਹਨੂੰ ਉਹਨਾਂ ਨੂੰ ਤਾਂ ਹਫਤਾ ਹਫਤਾ ਰੱਖਦੇ ਨੇ ਇੱਕ ਜਗ੍ਹਾ 'ਤੇ, ਫਿਰ ਡਿਊਟੀ 'ਤੇ ਭੇਜਦੇ ਨੇ, ਕਿਉਂ ਔਖਾ ਹੁੰਦਾ ਕੰਮ, ਹਾਈਟ 'ਤੇ ਜਾਂਦੇ ਨੇ ਹੋਰ।
ਹਾਂ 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 ਹੂੰ ਹੂੰ
ਤੇ ਆਪਾਂ ਨੂੰ ਵੀ ਦੋ ਦਿਨ ਇੱਥੇ ਮੇਰੇ ਖਿਆਲ 'ਚ ਲਾਉਣੇ ਚਾਹੀਦੇ ਨੇ ਤੇ ਐਡਿਟ ਉਡਿਟ ਕਰਾਂਗੇ ਬਲੌਗ ਤੇ ਸੌਵਾਂਗੇ ਨਾ ਆਰਾਮ ਨਾਲ, ਧੁੱਪ ਸੇਕਾਂਗੇ।
ਹੂੰ ਹਾਂ ਹਾਂ। ਤੇ ਨਾਲ ਇਹ ਹੈ ਜੀ ਵੀ ਜਦੋਂ ਨਾ ਤੁਸੀਂ ਬਾਈ ਰੋਡ ਆਉਂਦੇ ਹੋ, ਬਾਈ ਰੋਡ ਤਾਂ ਹੌਲੀ ਹੌਲੀ ਤੁਹਾਡਾ ਐਲਟੀਟਿਊਡ ਵੱਧਦਾ ਹੈਗਾ, ਤਾਂ ਕਰਕੇ ਮਤਲਬ ਵੀ ਕੋਈ ਫਰਕ ਨਹੀਂ ਪੈਂਦਾ। ਜਿਵੇਂ ਹੁਣ ਅਸੀਂ ਅੱਜ ਆਏ ਹਾਂ, ਅਸੀਂ ਆਏ ਹਾਂ ਸਿੱਧਾ ਮੈਨੂੰ ਲੱਗਦਾ ਦਸ ਹਜ਼ਾਰ ਗਿਆਰਾਂ ਬਾਰਾਂ ਹਜ਼ਾਰ ਫੁੱਟ ਤੇ ਆ ਗਏ, ਸਿੱਧਾ ਦਸ ਫੁੱਟ ਤੋਂ ਗਿਆਰਾਂ ਬਾਰਾਂ ਹਜ਼ਾਰ ਫੁੱਟ ਤੇ ਆ ਗਏ, ਤਾਂ ਕਰਕੇ ਸਾਰੀ ਸਮੱਸਿਆ ਆ ਰਹੀ ਹੈ। ਕੀ ਆ ਗਿਆ ਜੀ? ਲਗੇਜ ਆ ਗਏ। ਲਓ ਜੀ, ਲਗੇਜ ਆ ਗਏ ਸਾਡੇ, ਲਗੇਜ ਲੁਗੇਜ ਰਖਾ ਲਈ ਜੀ। ਫਿਰ ਅਸੀਂ ਜਾਵਾਂਗੇ ਆਪਣਾ ਬਾਹਰ ਨੂੰ, ਮਾਰਕੀਟ ਦਾ ਥੋੜ੍ਹਾ ਗੇੜਾ ਦੇ ਕੇ ਆਵਾਂਗੇ। ਤੇ ਕੱਲ੍ਹ ਜਿੱਥੇ ਜਾਣਾ ਸੀ ਅੱਗੇ ਦਰਾਸ ਨੂੰ, ਕਾਰਗਿਲ ਨੂੰ, ਤੇ ਉਹਦਾ ਅਸੀਂ ਗੱਡੀ ਗੁੱਡੀ ਦਾ ਪਤਾ ਕਰਕੇ ਆਉਣਾ ਹੈਗਾ।
ਮੈਂ ਕਹਿਣਾ ਯਾਰ ਪਰਸੋਂ ਨੂੰ ਚੱਲਾਂਗੇ, ਪਰਸੋਂ ਨੂੰ ਚੱਲਾਂਗੇ।
ਸੰਤੁਸ਼ਟ ਹੋ? ਨਹੀਂ, ਕੱਲ੍ਹ ਨੂੰ ਚੱਲਾਂਗੇ, ਟਾਈਮ ਨਹੀਂ ਉਹ ਕਰਨਾ। ਲਿਆ ਬਈ ਲਿਆ ਮਿੱਤਰਾ। ਤੇ ਆ ਜੀ ਕੈਟਲ ਕੁਟਲ ਦਿੱਤਾ ਇਹਨਾਂ ਨੇ ਸਾਰਾ ਗਰਮ ਪਾਣੀ ਦਾ। ਆ ਬਈ ਬੋਤਲ ਪਾਣੀ ਕੱਚ ਦੇ ਉਹ 'ਚ ਦਿੱਤਾ ਹੈ ਨਾ ਯਾਰ, ਬੋਟਲ 'ਚ, ਪਲਾਸਟਿਕ ਇੱਥੇ ਬੈਨ ਹੈ ਨਾ, ਤਾਂ ਕਰਕੇ ਕੰਮ ਵਧੀਆ ਹੈ।
ਹੂੰ
ਲੈ ਵੀ ਬਾਹਰ ਚੱਲੀਏ ਹੁਣ, ਜਿਹੜਾ ਮੇਨ ਕੰਮ ਆ ਉਹਦਾ ਉਹ ਪਤਾ ਕਰਕੇ ਆਈਏ, ਜਿਹੜਾ ਕੱਲ੍ਹ ਨੂੰ ਅੱਗੇ ਸਫ਼ਰ ਕਰਨਾ ਹੈਗਾ। ਅੰਦਰ ਤਾਂ ਬਹੁਤ ਨਿੱਘ ਹੈ, ਅੰਦਰ ਇੰਨੀ ਕੁ ਜ਼ਿਆਦਾ ਹੀਟ ਹੈ
ਮੈਂ ਕੋਟ ਜਾ ਕੇ ਲਿਆਉਂ ਵੀਰੇ,
ਅੰਦਰ ਨਾ, ਟੈਂਪਰੇਚਰ ਮੈਨੂੰ ਲੱਗਦਾ ਬਾਈ ਤੇ ਹੀ ਅੰਦਰ ਤਾਂ ਐਂ ਲੱਗਦਾ ਜਿਵੇਂ ਪੰਜਾਬ ਤੋਂ ਵੀ ਜ਼ਿਆਦਾ ਨਿੱਘ ਹੋਵੇ। ਜਿਵੇਂ ਹੀ ਬਾਹਰ ਨਿਕਲਦੇ ਆ, ਪਤਾ ਹੋਟਲ ਦਾ ਬਾਹਰ ਨਹੀਂ ਖੋਲਦੇ, ਐਂ ਲੱਗਦਾ ਜਿਵੇਂ ਫਰਿੱਜ ਦੀ ਬਾਰੀ ਖੋਲ ਕੇ ਫਰਿੱਜ 'ਚ ਵੜ ਰਹੇ ਆ।
ਵੀਰੇ ਕੋਟ ਦਾ ਲੈ ਕੇ ਆ ਮੇਰਾ ਉੱਪਰਲਾ।
ਕੋਟ ਲੈ ਕੇ ਨਾ, ਜੈਕਟ ਹੋਰ ਉੱਪਰ ਦੀ ਪਾ ਕੇ, ਇੱਕ ਲੇਅਰ ਹੋਰ ਪਾ ਕੇ ਜਾਵਾਂਗੇ, ਕਿਉਂਕਿ ਸ਼ਾਮ ਹੋ ਗਈ ਯਾਰ, ਪੰਜ ਵੱਜ ਗਏ, ਤੇ ਮਾਰਕੀਟ 'ਚ ਐ ਨਹੀਂ ਪਤਾ ਮੁੜਦੇ ਸਾਨੂੰ ਹਨੇਰਾ ਹੋ ਜੇ, ਹੋਰ ਵੀ ਠੰਡ ਹੋ ਜੇ, ਫਿਰ ਬਿਮਾਰ ਹੋਵਾਂਗੇ। ਧਰਮ ਨਾਲ ਐ ਜੀ ਕਰਦਾ ਉਹ ਵੀ ਕਮਰੇ ਤੋਂ ਬਾਹਰ ਹੀ ਨਾ ਨਿਕਲ, ਇੰਨੀ ਨਿੱਘ ਆ ਯਾਰ ਕਮਰੇ 'ਚ। ਪਰ ਕੀ ਕਰੀਏ ਮਨਾ, ਠੰਡ ਦੇਖਣ ਆਏ ਆ, ਠੰਡ ਤਾਂ ਦੇਖਣ ਆਏ ਆ, ਹੋਰ ਕੀ ਕਰਨਾ ਹੈਗਾ। ਆ ਮੇਰੀ ਨਾ ਫੋਰਥ ਲੇਅਰ ਅੱਜ, ਤਿੰਨ ਜਦੋਂ ਕਹਿੰਦੇ ਪਹਾੜਾਂ ਦੇ ਉਹਨੇ ਥ੍ਰੀ ਲੇਅਰ ਤਾਂ ਹਮੇਸ਼ਾ ਰੱਖੋ, ਫੋਰਥ ਲੇਅਰ ਹੈ। ਬਾਹਰ ਚੱਲਦੇ ਆ, ਦੇਖਦੇ ਆ ਮੌਸਮ ਕਿਵੇਂ ਦਾ ਹੈ। ਆ ਜਾਓ। ਜਿਉਂ ਜਿਉਂ ਸੂਰਜ ਢਲ ਲਿਆ ਨਾ, ਠੰਡ ਹੋਣੀ ਸ਼ੁਰੂ ਹੋ ਗਈ, ਕਿਉਂਕਿ ਸੂਰਜ ਦੀ ਹੀਟ ਨਾਲ ਹੀ ਤੇ ਜ਼ਿਆਦਾ ਗਰਮੀ ਹੁੰਦੀ ਹੈ। ਮੈਨੂੰ ਲੱਗਦਾ ਸ਼ਾਮ ਨੂੰ ਠੰਡ ਹੋਰ ਵੀ ਹੋ ਜਾਣੀ ਹੈ, ਮਾਈਨਸ ਵੀਹ ਤੀਹ ਤੱਕ ਟੈਂਪਰੇਚਰ ਜਾਂਦਾ ਸਰਦੀਆਂ 'ਚ। ਤੇ ਜਿਹੜੇ ਇਹ ਹੋਟਲ ਹੈ ਨਾ, ਉਹ ਵੀ ਸਾਰੇ ਨਹੀਂ ਖੁੱਲ੍ਹਦੇ ਵਿੰਟਰ 'ਚ, ਕੁਛ ਕੁਛ ਹੋਟਲ ਖੁੱਲ੍ਹਦੇ ਆ, ਕਿਉਂਕਿ ਸਾਰਿਆਂ ਕੋਲ ਹੀਟ ਨਹੀਂ ਹੈਗੀ।
ਸ਼ਾਮ ਦੇ ਵੱਜ ਰਹੇ ਨੇ ਤਕਰੀਬਨ ਪੰਜ ਤੇ ਪੰਜ ਵਜੇ ਦਾ ਨਜ਼ਾਰਾ ਦੇਖੋ ਤੁਸੀਂ।
ਤੇ ਜਿਹੜੇ ਮੇਨ ਵੱਡੇ ਹੋਟਲ ਹੈ ਉਹੀ ਖੁੱਲ੍ਹੇ ਰਹਿੰਦੇ ਆ।
ਤੇ ਜਿਵੇਂ ਤਾਂ ਅਸੀਂ ਜਿੱਥੇ ਸਟੇ ਕੀਤਾ, ਅਦਰਵਾਈਜ਼ ਤਾਂ ਨਾ ਇਹ ਬੰਦ ਹੋ ਜਾਂਦੇ ਆ, ਜਿਵੇਂ ਹੋਟਲ ਬੰਦ ਪਏ ਆ ਕਾਫੀ ਸਾਰਾ, ਕਿਉਂਕਿ ਟੂਰਿਸਟ ਤਾਂ ਕੋਈ ਆਉਂਦਾ ਨਹੀਂ, ਤਾਂ ਕਰਕੇ ਸਾਰਾ ਬੰਦ ਪਏ ਆ, ਬੰਦ ਕਰ ਰੱਖੇ ਨੇ। ਸ਼ਾਮ ਦੇ ਸਾਢੇ ਪੰਜ ਹੋਏ ਆ ਤੇ ਬਾਜ਼ਾਰ ਤਾਂ ਇਹ ਵੀ ਬੰਦ ਹੋਣਾ ਸ਼ੁਰੂ ਹੋ ਗਿਆ ਲਗਭਗ ਸਾਰਾ। ਤੇ ਮੈਨੂੰ ਐਂ ਲੱਗਦਾ ਵੀ ਗੱਡੀ ਗੁੱਡੀ ਦਾ ਵੀ ਹੁਣ ਸਾਨੂੰ ਸਵੇਰੇ ਹੀ ਲਗਭਗ ਪਤਾ ਕਰਨਾ ਪੈਣਾ ਹੈਗਾ। ਤੇ ਤੁਸੀਂ ਇਹ ਦੇਖ ਲਓ ਵੀ ਬਾਜ਼ਾਰ 'ਚ ਵੀ ਰੌਣਕ ਘੱਟ ਹੀ ਆ, ਤੇ ਕਿਉਂਕਿ ਪਹਿਲਾਂ ਬੰਦ ਹੋ ਜਾਂਦਾ ਸਭ ਕੁਝ ਠੰਡ ਕਰਕੇ ਨਾ, ਇੱਕ ਤਾਂ ਟੂਰਿਸਟ ਨਹੀਂ ਹੈਗਾ। ਤੇ ਬਾਕੀ ਮਾਰਕੀਟ ਤੁਹਾਨੂੰ ਫੇਰ ਘੁਮਾਵਾਂਗੇ। ਇੱਥੇ ਥੋੜ੍ਹੀ ਬਹੁਤੀ ਚਹਿਲ ਪਹਿਲ ਮਾਰਕੀਟ 'ਚ ਦੇਖਣ ਨੂੰ ਮਿਲ ਰਹੀ ਹੈ ਤੇ ਕੁਛ ਲੋਕ ਨਿਕਲੇ ਹੋਏ ਆ ਤੇ ਦੁਕਾਨਾਂ ਵਗੈਰਾ ਵੀ ਮੈਨੂੰ ਲੱਗਦਾ ਛੇਤੀ ਬੰਦ ਹੋ ਜਾਂਦੀਆਂ ਹੋਣਗੀਆਂ। ਅਸੀਂ ਕੁਛ ਜ਼ਰੂਰੀ ਕੰਮ ਕਰਨੇ ਆ, ਪੈਸੇ ਵਿਡਰਾਅ ਕਰਾਉਣੇ ਆ ਜਿਵੇਂ ਏ ਟੀ ਐਮ 'ਚੋਂ, ਤੇ ਕੁਛ ਸਮਾਨ ਲੈਣਾ, ਅੱਗੇ ਵਾਸਤੇ ਤਿਆਰੀ ਕਰਨੀ ਹੈ ਸਾਰੇ ਸਫ਼ਰ ਦੀ। ਟੈਂਪਰੇਚਰ ਹੋ ਗਿਆ ਕੋਈ ਮਾਈਨਸ ਬਾਰਾਂ ਦੇ ਨੇੜੇ ਤੇੜੇ। ਠੰਡ ਜਿਉਂ-ਜਿਉਂ ਸ਼ਾਮ ਹੋ ਰਹੀ ਹੈ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਹੱਥ ਬਾਹਰ ਕੱਢਣ ਤੇ ਨਾ ਸੁੰਨ ਹੋ ਰਿਹਾ। ਕਾਰ ਕੂਰ ਦਾ ਹੁਣ ਅਸੀਂ ਕੈਂਸਲ ਕਰਤਾ, ਸਵੇਰੇ ਪਤਾ ਕਰਾਂਗੇ ਤੇ ਸਵੇਰੇ ਸਫ਼ਰ ਸ਼ੁਰੂ ਕਰਾਂਗੇ ਆਪਣਾ ਸਾਰਾ ਜਿਹੜਾ Coldest Place ਦਾ। ਤੁਹਾਨੂੰ ਹੁਣ ਅੱਗੇ ਦਾ ਕੰਟੀਨਿਊ ਕੱਲ੍ਹ ਨੂੰ ਦਿਖਾਵਾਂਗੇ ਕੱਲ੍ਹ ਦੇ ਵਲੌਗ 'ਚ ਕਿ ਕਿਵੇਂ ਰਹਿੰਦਾ ਗਾ। ਫਿਲਹਾਲ ਰੂਮ 'ਚ ਚੱਲੀਏ ਤੇ ਇਹ ਨਾ ਹੋਵੇ ਪਹਿਲੇ ਦਿਨ ਹੀ ਬਿਮਾਰ ਹੋ ਜਾਈਏ। ਅੱਜ ਦੇ ਵਲੌਗ ਦੀ ਕਰਨੇ ਇੱਥੇ ਸਮਾਪਤੀ। ਇਹ ਸੀ ਆਪਣਾ ਲੇਹ ਤੱਕ ਦਾ ਸਫ਼ਰ। ਮਿਲਦੇ ਆ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ। ਮੂੰਹ ਤੇ ਭਾਫਾਂ ਵੀ ਆਉਣ ਲੱਗੀਆਂ।